ਭਾਵੇਂ ਪੁੱਤਾਂ ਨਾਲ ਹੁੰਦੀ ਐ ਸ਼ਰੀਕੇ ਵਿੱਚ ਟੌਰ ਬਈ, ਭਾਵੇਂ ਪੁੱਤਾਂ ਨਾਲ ਹੁੰਦੀ ਐ ਸ਼ਰੀਕੇ ਵਿੱਚ ਟੌਰ ਬਈ, ਇਸ ਗੱਲ ਉੱਤੇ ਜ਼ਰਾ ਕਰੋ ਤੁਸੀਂ ਗੌਰ ਬਈ, ਇਸ ਗੱਲ ਉੱਤੇ ਜ਼ਰਾ ਕਰੋ ਤੁਸੀਂ ਗੌਰ ਬਈ। ਬਾਬਲੇ ਦਾ ਵਿਹੜਾ ਸਦਾ ਰਹੇ ਵਸਦਾ, ਧੀਆਂ ਸੁੱਖਾਂ ਨੇ ਮਨਾਉਂਦੀਆਂ। ਭਾਵੇਂ ਦੁਨੀਆ ਤੇ ਪੁੱਤਾਂ ਨਾਲ ਨਾ ਚੱਲਦਾ, ਦੁਨੀਆ ਤੇ ਪੁੱਤਾਂ ਨਾਲ ਨਾ ਚੱਲਦਾ, ਪਰ ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ, ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ। ਲੋਹੜੀ ਵਾਲੇ ਦਿਨ ਬੜੇ ਸ਼ਗਨ ਮਨਾਉਂਦੇ ਜਦੋਂ ਪੁੱਤ ਜੰਮਦਾ। ਲੋਹੜੀ ਵਾਲੇ ਦਿਨ ਬੜੇ ਸ਼ਗਨ ਮਨਾਉਂਦੇ ਜਦੋਂ ਪੁੱਤ ਜੰਮਦਾ। ਵੱਡਾ ਹੋ ਕੇ ਬਣੇ ਜਦੋਂ ਪੁੱਤ ਲੋਕੋ ਵੈਲੀ, ਦੱਸੋ ਕਿਹੜੇ ਕੰਮ ਦਾ। ਵੱਡਾ ਹੋ ਕੇ ਪੁੱਤ ਜਦੋਂ ਬਣੇ ਲੋਕੋ ਵੈਲੀ, ਦੱਸੋ ਕਿਹੜੇ ਕੰਮ ਦਾ। ਹਾਏ ਬੁੱਢੇ ਮਾਪਿਆਂ ਦਾ ਧੀਆਂ ਬਣ ਕੇ ਸਹਾਰਾ ਦੁੱਖ ਨੇ ਵੰਡਾਉਂਦੀਆਂ। ਭਾਵੇਂ ਦੁਨੀਆ ਤੇ ਪੁੱਤਾਂ ਨਾਲ ਨਾ ਚੱਲਦਾ, ਦੁਨੀਆ ਤੇ ਪੁੱਤਾਂ ਨਾਲ ਨਾ ਚੱਲਦਾ, ਪਰ ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ, ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ। ਜੰਮਦੀਆਂ ਧੀਆਂ ਸਦਾ ਹੁੰਦੀਆਂ ਪਰਾਈਆਂ, ਕੈਸੀ ਖੇਡ ਰੱਬ ਦੀ। ਜੰਮਦੀਆਂ ਧੀਆਂ ਸਦਾ ਹੁੰਦੀਆਂ ਪਰਾਈਆਂ, ਕੈਸੀ ਖੇਡ ਰੱਬ ਦੀ। ਕਰਕੇ ਜਵਾਨ ਹੱਥੀਂ ਤੋਰ ਦਿੰਦੇ ਮਾਪੇ, ਕੈਸੀ ਰੀਤ ਜੱਗ ਦੀ। ਕਰਕੇ ਜਵਾਨ ਹੱਥੀਂ ਤੋਰ ਦਿੰਦੇ ਮਾਪੇ, ਕੈਸੀ ਰੀਤ ਜੱਗ ਦੀ। ਪੇਕਿਆਂ ਦੇ ਪਿੰਡੋਂ ਆਉਣ ਠੰਡੀਆਂ ਹਵਾਵਾਂ, ਧੀਆਂ ਦਿਲੋਂ ਚਾਹੁੰਦੀਆਂ।
ਭਾਵੇਂ ਦੁਨੀਆ ਤੇ ਪੁੱਤਾਂ ਨਾਲ ਨਾਂ ਚੱਲਦਾ, ਦੁਨੀਆ ਤੇ ਪੁੱਤਾਂ ਨਾਲ ਨਾਂ ਚੱਲਦਾ, ਪਰ ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ। ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ। ਹਾਏ ਕੌਣ ਬਣੂ ਮਾਂ ਅਤੇ ਭੈਣ, ਭੂਆ, ਦਾਦੀ, ਧੀਆਂ ਕੁੱਖੋਂ ਮਾਰ ਕੇ? ਕੌਣ ਬਣੂ ਮਾਂ ਅਤੇ ਭੈਣ, ਭੂਆ, ਦਾਦੀ, ਧੀਆਂ ਕੁੱਖੋਂ ਮਾਰ ਕੇ? ਦੇਸੀਆਂ ਦਾ ਕਿੰਦਾ ਆਖੇ ਕਰਿਓ ਨਾ ਪਾਪ ਨੂੰਹਾਂ ਹੱਥੀਂ ਸੜ ਕੇ। ਵੀਰਾਂ ਦੇ ਵਿਆਹਾਂ ਵਿੱਚ ਸ਼ਗਨ ਮਨਾ ਕੇ ਘੋੜੀਆਂ ਨੇ ਗਾਉਂਦੀਆਂ। ਭਾਵੇਂ ਦੁਨੀਆ ਤੇ ਪੁੱਤਾਂ ਨਾਲ ਨਾਂ ਚੱਲਦਾ, ਦੁਨੀਆ ਤੇ ਪੁੱਤਾਂ ਨਾਲ ਨਾਂ ਚੱਲਦਾ, ਪਰ ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ। ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ। ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ।